ਅੱਜ ਜੋ ram mandir ਦਾ ਉਦਘਾਟਨ ਹੋਇਆ ਹੈ ਤੇ ਉੱਥੇ ਨਰਿੰਦਰ ਮੋਦੀ ਦੇਸ਼ ਦੇ ਪ੍ਰਧਾਨ ਮੰਤਰੀ ਪਹੁੰਚੇ ਨੇ ਤੇ ਪਹੁੰਚਣ ਤੋਂ ਬਾਅਦ ਜਿਸ ਢੰਗ ਦੇ ਨਾਲ ਉਹ ਉੱਥੇ ਨਤਮਸਤਕ ਹੋਏ ਨੇ ਜਾਂ ਉਹਨਾਂ ਨੇ ਮੱਥਾ ਟੇਕਿਆ, ਜਿਹਨੂੰ ਆਪਾਂ ਡੰਡੌਤ ਬੰਦਨਾ ਕਹਿ ਦਿੰਦੇ ਆ, ਲੰਮੇ ਪੈ ਕੇ ਉਹਨਾਂ ਨੇ ਆਪਦੇ ਈਸ਼ਟ ਨੂੰ ਪੂਜਿਆ, ਉਹ ਤੋਂ ਸਿੱਖਣ ਦੀ ਲੋੜ ਹੈ, ਖਾਸ ਕਰਕੇ ਸਾਡੀ ਜਿਹੜੀ ਸਿੱਖ ਜਮਾਤ ਹੈ, ਸਿੱਖ ਕਮਿਊਨਿਟੀ ਹੈ, ਕਿਉਂਕਿ ਹਮੇਸ਼ਾ ਹੀ ਪੰਜਾਬ ਦੇ ਵਿੱਚ ਇਹ ਵਰਤਾਂਤ ਸਿਰਜਿਆ ਗਿਆ ਹੈ ਕਿ ਜਿਹੜੀ ਰਾਜਨੀਤੀ ਰਹੀ ਹੈ ਉਹ ਧਰਮ ਨੂੰ ਪ੍ਰੇਰਦੀ ਰਹੀ ਹੈ। ਭਾਵ ਜਿਹੜੀ ਰਾਜਨੀਤੀ ਹੁੰਦੀ ਰਹੀ ਹੈ ਉਹਦੇ ਉੱਤੇ ਧਰਮ ਦਾ ਕੋਈ ਅਸਰ ਨਹੀਂ ਰਿਹਾ, ਰਾਜਨੀਤੀ ਦਾ ਧਰਮ ਤੇ ਅਸਰ ਰਿਹਾ। ਇਸ ਚੀਜ਼ ਨੂੰ ਦੇਖਦੇ ਹੋਏ ਅੱਜ ਇਹ ਬਹੁਤ ਦੇਖਣ ਵਾਲੀ ਗੱਲ ਹੈ ਕਿ ਜਦੋਂ ਤੁਸੀਂ ਤਸਵੀਰਾਂ ਮੇਰੇ ਪਿੱਛੇ ਦੇਖ ਰਹੇ ਹੋ ਕਿ ਨਰਿੰਦਰ ਮੋਦੀ ਨੇ ਜਿਹੜੇ ਉਹ ਆਪਦੇ ਈਸ਼ਟ ਨੂੰ ਨਤਮਸਤਕ ਹੋ ਰਹੇ ਨੇ, ਡੰਡੌਤ ਬੰਦਨਾ ਕਰ ਰਹੇ ਨੇ। ਉਹਨਾਂ ਨੇ ਇਹ ਵੀ ਇੱਥੇ ਸਾਬਤ ਕਰ ਦਿੱਤਾ ਹੈ ਕਿ ਉਹਨਾਂ ਨੇ ਜਿਹੜਾ ਮੰਦਿਰ ਬਣਾਇਆ, ਮੰਦਿਰ ਬਣਾਉਣ ਤੋਂ ਬਾਅਦ ਉਹਨਾਂ ਨੇ ਇੱਕ ਨੈਰੇਟਿਵ ਸਿਰਜਿਆ। ਨੈਰੇਟਿਵ ਕੀ ਸਿਰਜਿਆ ਕਿ ਜਿਹੜੀ ਰਾਜਨੀਤੀ ਹੈ ਉਹ ਧਰਮ ਤੋਂ ਸੇਧ ਲਵੇ, ਭਾਵ ਕਿ ਜਿਹੜੀ ਰਾਜਨੀਤੀ ਹੈ ਉਹ ਧਰਮ ਨੂੰ ਸੇਧ ਦਵੇ ਨਾ, ਧਰਮ ਤੋਂ ਸੇਧ ਲਵੇ। ਇਹ ਵਿਰੋਧੀ ਪਾਰਟੀਆਂ, ਚਾਹੇ ਉਹ ਕਾਂਗਰਸ ਹੈ, ਚਾਹੇ ਆਮ ਆਦਮੀ ਪਾਰਟੀ ਹੈ, ਚਾਹੇ ਹੋਰ ਕੋਈ ਲੈਫਟ ਦੀਆਂ ਪਾਰਟੀਆਂ, ਉਹਨਾਂ ਵੱਲੋਂ ਵਰਤਾਂਤ ਸਿਰਜਿਆ ਗਿਆ ਹੈ ਕਿ ਦੋ ਹਜ਼ਾਰ ਚੌਵੀ ਦੀਆਂ ਵੋਟਾਂ ਜਿਹੜੀਆਂ ਆਗਾਮੀ ਲੋਕ ਸਭਾ ਹੋਣੀਆਂ ਨੇ ਉਸ ਨੂੰ ਲੈ ਕੇ ਇਹ ਇੱਕ ਏਜੰਡਾ ਜਿਹੜਾ ਹੈਗਾ ਗਾ ਬੀਜੇਪੀ ਦਾ ਕਿ ਧਰਮ ਦੀ ਰਾਜਨੀਤੀ। ਪਰ ਕਿਤੇ ਨਾ ਕਿਤੇ ਦੇਖਣ ਦੀ ਲੋੜ ਹੈ ਕਿ ਜਿਹੜਾ ਉਹ ਵਰਤਾਂਤ ਸਿਰਜ ਰਹੇ ਨੇ ਬੀਜੇਪੀ ਵਾਲੇ ਕਹਿ ਲਓ ਜਾਂ ਇੱਕ ਦੇਸ਼ ਦਾ ਉਹ ਚਿਹਰਾ ਜਿਸ ਜਿਹੜਾ ਜਿਹਨੂੰ ਦੇਸ਼ ਰਿਪਰੈਜ਼ੈਂਟ ਕਰਦਾ, ਭਾਰਤ ਨੂੰ ਰਿਪਰੈਜ਼ੈਂਟ ਕਰਦਾ ਨਰਿੰਦਰ ਨਰਿੰਦਰ ਮੋਦੀ, ਉਹ ਉੱਥੇ ਨਤਮਸਤਕ ਹੁੰਦੇ ਨੇ ਤੇ ਆਪਦੇ ਧਰਮ ਗੁਰੂਆਂ ਨੂੰ ਮਿਲ ਰਹੇ ਨੇ, ਧਰਮ ਗੁਰੂਆਂ ਦੇ ਪੈਰੀਂ ਹੱਥ ਲਾ ਰਹੇ ਨੇ। ਜਿਹੜੇ ਉਹ ਧਰਮ ਗੁਰੂ ਨੇ ਉਹ ਕੁਛ ਵੱਡੇ ਹੋਣਗੇ ਜਾਂ ਉਹਨਾਂ ਦੇ ਵਿੱਚ ਬਹੁਤ ਪੂਜਨੀਕ ਹੋਣਗੇ, ਤਾਂ ਹੀ ਇੱਕ ਬਹੁਤ ਵੱਡਾ ਬੰਦਾ, ਇਹ ਭਾਰਤ ਦਾ ਸਭ ਤੋਂ ਵੱਡੀ ਪੋਸਟ ਵਾਲਾ ਬੰਦਾ ਪ੍ਰਧਾਨ ਮੰਤਰੀ, ਉਹਨਾਂ ਨੂੰ ਨਤਮਸਤਕ ਹੋ ਰਿਹਾ। ਨਾਲ ਯੋਗੀ ਆਦਿੱਤਿਆਨਾਥ ਮੌਜੂਦ ਨੇ। ਡਬਲ ਇੰਜਨ ਦੀ ਸਰਕਾਰ ਜਿਹੜੀ ਯੂਪੀ ਵਿੱਚ ਕਹੀ ਜਾਂਦੀ ਹੈ ਕਿ ਡਬਲ ਇੰਜਨ ਦੀ ਸਰਕਾਰ ਕੰਮ ਕਰਦੀ ਹੈ, ਪਰ ਸਾਨੂੰ ਸਿੱਖਾਂ ਨੂੰ ਅਸੀਂ ਚਾਹੇ ਸਾਡੇ ਪੈਰੀਂ ਹੱਥ ਲਾਉਣ ਦਾ ਜਾਂ ਇਹ ਚੀਜ਼ ਦਾ ਭਾਵੇਂ ਰਿਵਾਜ ਨਹੀਂ ਹੈ, ਪਰ ਮੁੱਦਾ ਇਹ ਹੈ ਕਿ ਸਾਨੂੰ ਇਸ ਚੀਜ਼ ਤੋਂ ਸਿੱਖਣ ਦੀ ਲੋੜ ਹੈ ਕਿ ਜਿਹੜੀ ਰਾਜਨੀਤੀ ਹੈ ਉਹ ਧਰਮ ਤੋਂ ਸੇਧ ਲਵੇ, ਨਾ ਕਿ ਧਰਮ ਨੂੰ ਸੇਧ ਦਵੇ। ਇਹ ਹਮੇਸ਼ਾ ਕਿਹਾ ਜਾਂਦਾ ਹੈ ਕਿ ਕਿਸੇ ਇੱਕ ਖੇਤਰੀ ਪਾਰਟੀ ਉੱਪਰ ਇਲਜ਼ਾਮ ਵੀ ਲਗਾਤਾਰ ਲੱਗਦੇ ਰਹੇ ਨੇ ਕਿ ਉਹਨਾਂ ਦਾ ਕਬਜ਼ਾ ਹੈ ਉਸ ਚੀਜ਼ ਦੇ ਉੱਪਰ, ਸ਼੍ਰੋਮਣੀ ਕਮੇਟੀ ਉੱਪਰ ਕਬਜ਼ਾ ਹੈ, ਕਿਸੇ ਨਿੱਜੀ ਪਾਰਟੀ ਉੱਪਰ ਲਗਾਤਾਰ ਇਲਜ਼ਾਮ ਵੀ ਲੱਗਦੇ ਰਹੇ ਨੇ। ਪਰ ਅੱਜ ਇਹ ਵਿਸ਼ਾ ਇਹ ਆ ਕਿ ਜੋ ਪੂਰੇ ਹਿੰਦੁਸਤਾਨ ਦੇਖ ਰਿਹਾ, ਪੂਰਾ ਭਾਰਤ ਦੇਖ ਰਿਹਾ ਹੈ ਕਿ ਮੰਦਿਰ ਦਾ ਉਦਘਾਟਨ ਹੋਇਆ ਹੈ, ਮੂਰਤੀ ਪੂਜਾ ਹੋਈ ਹੈ ਉੱਥੇ, ਉਸ ਤੋਂ ਬਾਅਦ ਨਰਿੰਦਰ ਮੋਦੀ ਨਤਮਸਤਕ ਹੁੰਦੇ ਨੇ। ਨਤਮਸਤਕ ਹੋਣ ਤੋਂ ਬਾਅਦ ਇਹ ਮੈਸੇਜ ਪੂਰੇ ਪੰਜਾਬ ਕੀ ਪੂਰੇ ਭਾਰਤ ਦੇ ਵਿੱਚ, ਪੂਰੀ ਦੁਨੀਆ ਵਿੱਚ ਜਾਂਦਾ ਹੈ ਕਿ ਜਿਹੜਾ ਧਰਮ ਹੈ ਉਹ ਰਾਜਨੀਤੀ ਨੂੰ ਸੇਧ ਦਿੰਦਾ ਹੈ ਔਰ ਧਰਮ ਰਾਜਨੀਤੀ ਨੂੰ ਸੇਧ ਦੇਵੇਗਾ ਤਾਂ ਹੀ ਜਿਹੜੀ ਰਾਜਨੀਤੀ ਹੈ ਉਹ ਵਧੀਆ ਪ੍ਰਫੁੱਲਤ ਹੋਏਗੀ। ਔਰ ਪ੍ਰਫੁੱਲਤ ਹੋਣ ਦੇ ਨਾਲ ਨਾਲ ਜਿਹੜੇ ਲੋਕ ਅੱਜ ਇਹ ਗੱਲਾਂ ਕਰ ਰਹੇ ਨੇ ਕਿ ਨਰਿੰਦਰ ਮੋਦੀ ਚਾਹੇ ਬੀਜੇਪੀ ਸਰਕਾਰ ਹੈ ਉਹ ਮੰਦਿਰ ਦਾ ਏਜੰਡਾ ਬਣਾ ਕੇ ਦੋ ਹਜ਼ਾਰ ਚੌਵੀ ਦੇ ਵੋਟਾਂ ਵਿੱਚ ਮੂਹਰੇ ਆਉਣਾ ਚਾਹੁੰਦੀ ਹੈ, ਪਰ ਉਹਨਾਂ ਨੇ ਕਿਤੇ ਨਾ ਕਿਤੇ ਸਾਬਤ ਕਰ ਦਿੱਤਾ ਹੈ ਕਿ ਜਿਹੜੀ ਰਾਜਨੀਤੀ ਹੈ ਉਹ ਧਰਮ ਤੋਂ ਪ੍ਰੇਰਨਾ ਲੈ ਰਹੀ ਹੈ।